ਮੂਰੀ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ, ਬਹੁਤ ਹੀ ਘੱਟ ਰੇਟ ਰਹਿਣ ਵਾਲਾ ਜੀ। ਕੱਪੜਾ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ। ਮਸਲੀਨ ਕਾਟਨ ਦੀ ਸ਼ਰਟ ਲੱਗੀ ਹੋਈ ਹੈ ਜੀ, ਲੀਜੀ ਬੀਜੀ ਦੀ ਬਾਟਮ ਲੱਗੀ ਹੋਈ ਹੈ ਜੀ। ਚਨੂਨ ਸਪੂਨ ਦਾ ਦੁਪੱਟਾ ਲੱਗਾ, ਸੈਮੀ ਸੈਮੀ ਦੁਪੱਟਾ ਜੀ। ਰੇਟ ਹੈ 695। ਇਸ ਤਰ੍ਹਾਂ ਦੇ ਡਿਜ਼ਾਈਨ ਲੁੱਕ ਦੇ ਸੂਟ ਨੇ ਜੀ।
ਗਰਲਸ ਨੇ।
ਇਹ ਆ ਗਿਆ ਆਪਣੇ ਕੋਲੇ ਪਲਾਜੋ। ਪਲਾਜੋ ਵੀ ਬਣਾ ਸਕਦੇ ਹੋ, ਸਲਵਾਰ ਵੀ ਬਣਾ ਸਕਦੇ ਹੋ। ਸਾਰਾ ਮੂਰੀ ਤੇ ਡਿਜ਼ਾਈਨ ਆਊ।
ਪਿਓਰ ਕਾਟਨ
ਸੂਟ ਲੈ ਕੇ ਤੁਹਾਡੇ ਲਈ ਕੱਟ ਮਿਲੂਗੀ ਤੁਹਾਨੂੰ ਪੂਰੀ। 2.5 ਮੀਟਰ ਦੀ ਸ਼ਰਟ ਮਿਲੂ ਜੀ, 2.5 ਮੀਟਰ ਦੀ ਬਾਟਮ ਮਿਲੂ, 2.25 ਮੀਟਰ ਦਾ ਦੁਪੱਟਾ ਮਿਲੂ। ਰੇਟ ਸਿਰਫ ਪਿਓਰ ਸਿਮਰ ਦੀ ਸ਼ਰਟ ਹੈ 2.5 ਮੀਟਰ ਦੀ, 2.75 ਮੀਟਰ ਦੀ ਪਿਓਰ ਸਿਮਰ ਦੀ ਬਾਟਮ ਲੱਗੀ ਹੋਈ ਹੈ ਜੀ। ਜਦੋਂ ਤੁਹਾਡੇ ਕੋਲੇ ਸੂਟ ਪਹੁੰਚੇਗਾ, ਤੁਹਾਡੀ ਰੂਹ ਖੁਸ਼ ਹੋ ਜੂ। ਇਸ ਤਰ੍ਹਾਂ ਦੇ ਦੁਪੱਟੇ ਨੇ ਜੀ, ਪਿਓਰ ਮਸਲੀਨ ਦੇ, ਪਿਓਰ ਕਾਟਨ ਚ ਸੂਟ ਆ। ਸਵਾਗਤ ਹੈ ਸਾਰਿਆਂ ਨੂੰ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਹੁਤ ਟਾਈਮ ਬਾਅਦ ਵੀਡੀਓ ਪਾ ਰਹੇ ਹਾਂ ਕਿਉਂਕਿ ਸਾਡੇ ਬੇਟੇ ਦਾ ਵਿਆਹ ਸੀ, ਇਸ ਕਰਕੇ ਅਸੀਂ ਬਿਜੀ ਸੀ ਜੀ। ਤੁਹਾਡੇ ਮੈਸੇਜ ਬਹੁਤ ਜ਼ਿਆਦਾ ਆਏ, ਪਰ ਤੁਸੀਂ ਵੇਟ ਕੀਤੀ, ਇਸ ਲਈ ਤੁਹਾਡਾ ਧੰਨਵਾਦ। ਪਰ ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਬਹੁਤ ਸੋਹਣੀ ਵੈਰਾਈਟੀ ਦਿਖਾਉਣ ਵਾਲੇ। ਸਾਰੇ ਆਪਣੇ ਕਾਟਨ ਦੇ ਸੂਟ ਨੇ ਜੀ, ਫੈਂਸੀ ਸੂਟ ਨੂੰ ਵੀ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣੀ ਵੈਰਾਈਟੀ ਹੈ ਸਾਰੀ। ਤੁਹਾਨੂੰ ਦੁਪੱਟਿਆਂ ਵਾਲੇ ਸੂਟ ਵੀ ਦਿਖਾਵਾਂਗੇ, ਬਗੈਰ ਦੁਪੱਟਿਆਂ ਵਾਲੇ ਆਲ ਓਵਰ 5 ਮੀਟਰ ਦੀ ਕੱਟ ਵਾਲੇ ਸੂਟ ਵੀ ਦਿਖਾ। ਰੇਟ ਬਹੁਤ ਜਾਇਜ਼ ਨੇ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਆਪਣੇ WhatsApp number 2 ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਅੱਜ ਆਪਾਂ ਵੀਡੀਓ ਸ਼ੁਰੂ ਕਰਾਂਗੇ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਥਾਣ ਵਾਲੇ ਸੂਟ ਨੇ ਜੀ, ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ, ਕੱਟ ਤੁਹਾਨੂੰ ਪੂਰੀ ਦੇਵਾਂਗੇ। ਜਿਸ ਤਰ੍ਹਾਂ ਕਿ ਆਪਣੇ ਕੋਲੇ ਡਿਜ਼ਾਈਨ ਇਹ ਹੈਗਾ ਪਿਓਰ ਕਾਟਨ 'ਚ, ਪਿਓਰ ਕਾਟਨ ਦਾ ਸੂਟ ਹੈ ਜੀ। 5 ਮੀਟਰ ਦੀ ਕੱਟ ਦੇਵਾਂਗੇ, 495 ਰੇਟ। ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ, ਤੁਸੀਂ ਗਰਮੀ 'ਚ ਕਿਤੇ ਹੀ ਪਾ ਸਕਦੇ ਹੋਗੇ। ਆਲ ਓਵਰ ਸੂਟ ਆ, 5 ਮੀਟਰ ਦੀ ਕੱਟ ਹੈ ਜੀ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾਓ ਜੀ। ਇਹ ਆਪਣੇ ਕੋਲੇ ਥਾਣ ਆ। ਜੋ ਤੁਹਾਨੂੰ ਹੁਣ ਸੂਟ ਦਿਖਾ ਰਹੇ, ਇਹ ਆਪਣੇ ਕੋਲੇ ਮੈਚਿੰਗ ਸੂਟ ਆ ਜੀ। ਮੈਚਿੰਗ ਸੂਟ ਆ ਰਿਓਨ ਕਾਟਨ 'ਚ, ਪਿਓਰ ਰਿਓਨ ਕਾਟਨ ਲੱਗੇ, ਬਹੁਤ ਹੀ ਵਧੀਆ ਵੈਰਾਈਟੀ ਹੈ। ਤੁਸੀਂ ਪਲਾਜੋ ਸੂਟ ਵੀ ਬਣਾ ਸਕਦੇ ਹੋਗੇ, ਸਲਵਾਰ ਸੂਟ ਵੀ। ਇਹ ਆਪਣੇ ਕੋਲੇ ਸ਼ਰਟ ਹੈ, ਜੋ ਵੱਡੇ ਪ੍ਰਿੰਟ 'ਚ ਸ਼ਰਟ ਆ, ਬਾਰਡਰ ਨੀਚੇ ਆਊ ਜੀ। ਤੁਸੀਂ ਫਰੋਕ ਵੀ ਬਣਾ ਸਕਦੇ ਹੋਗੇ, ਸ਼ਰਟ ਵੀ ਬਣਾ ਸਕਦੇ ਹੋ, ਕੁਝ ਵੀ ਬਣਾ ਸਕਦੇ ਹੋ। ਬਹੁਤ ਹੀ ਵਧੀਆ ਫੈਂਸੀ ਵੈਰਾਈਟੀ ਆ, ਗਰਲਿਸ਼ ਲੁੱਕ ਦੇ ਸੂਟ ਨੇ ਜੀ। ਇਹ ਆ ਗਿਆ ਆਪਣੇ ਕੋਲੇ ਪਲਾਜੋ। ਪਲਾਜੋ ਵੀ ਬਣਾ ਸਕਦੇ ਹੋ, ਸਲਵਾਰ ਵੀ ਬਣਾ ਸਕਦੇ ਹੋ। ਸਾਰਾ ਮੂਰੀ ਤੇ ਡਿਜ਼ਾਈਨ ਆਊ ਜੀ, ਜਿਹੜਾ ਬਾਰਡਰ ਆ ਸਾਰਾ ਮੂਰੀ ਤੇ ਆਊਗਾ। 650 ਰੇਟ, 650 ਰੇਟ ਆ ਜੀ। 2.5-2.5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ। ਇਹਨਾਂ ਸੂਟਾਂ ਦੀ ਤੁਹਾਨੂੰ 2.5-2.5 ਮੀਟਰ ਦੀ ਕੱਟ ਦੇਵਾਂਗੇ ਜੀ। ਤੁਸੀਂ ਕੁਝ ਵੀ ਬਣਾ ਸਕਦੇ ਹੋਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਵੀ ਆਪਣੇ ਕੋਲੇ ਲੈਂਪ ਨੇ। ਵਧੀਆ ਕੱਪੜਾ ਰਿਓਨ ਕਾਟਨ 'ਚ, ਬਹੁਤ ਹੀ ਵਧੀਆ ਵੈਰਾਈਟੀ ਆ, ਕੋਈ ਵੀ ਲਫਦਾ ਨਹੀਂ ਹੈਗਾ ਕੱਪੜਾ। ਸਾਰੀ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਸੀ ਤੁਹਾਡੇ ਲਈ। ਅੱਜ ਦੀ ਵੀਡੀਓ ਸਾਰੇ ਤੁਹਾਡੇ ਲਈ ਗਰਮੀਆਂ ਵਾਲੇ ਸੂਟ ਲੈ ਕੇ, ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ। ਇਹ ਆਪਣੇ ਕੋਲੇ ਹੈਗਾ ਡਿਜੀਟਲ ਪ੍ਰਿੰਟ, ਡਿਜੀਟਲ ਪ੍ਰਿੰਟ ਹੈ ਜੀ, ਬਹੁਤ ਹੀ ਵਧੀਆ ਵੈਰਾਈਟੀ ਆ। ਕਾਟਨ ਦੇ ਸੂਟ ਨੇ, 550 ਦਾ ਇੱਕ ਸੂਟ।
1000 ਦੇ ਦੋ ਸੂਟ। ਕੱਪੜਾ ਬਹੁਤ ਵਧੀਆ, ਮਸਲੀਨ ਕਾਟਨ ਦੇ ਸੂਟ ਆ, ਵੱਡਾ ਫਲਾਵਰ ਬਣਿਆ ਹੈ, 5 ਮੀਟਰ ਦੀ ਕੱਟ ਦੇਵਾਂਗੇ ਤੁਹਾਨੂੰ ਅਸੀਂ, ਬਿਨਾਂ ਦੁਪੱਟੇ ਤੋਂ ਸੂਟ ਨੇ ਜੀ। ਕਲਰ ਚਾਰ ਨੇ ਇਸ ਡਿਜ਼ਾਈਨ ਵਿੱਚ। ਪਹਿਲਾਂ ਆਪਣੇ ਕੋਲੇ ਆ ਗਿਆ ਨੇਵੀ ਕਲਰ ਜੀ, ਭੋਏ ਦੇਖ ਲਓ ਤੁਸੀਂ, ਨੇਵੀ ਬਣੀ ਹੋਈ ਆ, ਫਲਾਵਰ ਵਧੀਆ ਬਣਿਆ ਹੋਇਆ ਹੈਗਾ। ਇਹਨਾਂ ਸੂਟਾਂ ਦੇ ਕਲਰ ਕੁਲਰ ਬਿਲਕੁਲ ਨਹੀਂ ਫੇਡ ਹੁੰਦੇ ਹੈਗੇ, ਤੁਸੀਂ ਬਾਹਰ ਅੰਦਰ ਕਿਤੇ ਹੀ ਪਾ ਸਕਦੇ ਹੋ ਸੂਟ ਜੀ। ਬਹੁਤ ਵਧੀਆ ਵੈਰਾਈਟੀ ਹੈ, ਕੱਪੜਾ ਹੀ ਬਹੁਤ ਵਧੀਆ ਹੁੰਦਾ, ਸ਼ਰਿੰਕ ਵੀ ਨਹੀਂ ਹੁੰਦਾ, ਕਲਰ ਵੀ ਨਹੀਂ ਫੇਡ ਹੁੰਦੇ। 550 ਦਾ ਇੱਕ ਸੂਟ ਆ, 1000 ਦੇ ਦੋ ਸੂਟ ਨੇ ਜੀ। ਡਿਜੀਟਲ ਪ੍ਰਿੰਟ ਆ ਗਿਆ ਆਪਣੇ ਕੋਲੇ ਮਸਲੀਨ ਕਾਟਨ 'ਚ, ਵੱਡਾ ਫਲਾਵਰ ਬਣਿਆ ਹੋਇਆ ਹੈਗਾ। ਬਲੈਕ ਕਲਰ ਆ ਗਿਆ ਜੀ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਸਿਲੈਕਟ ਕਰੋ, ਘਰ ਬੈਠੇ ਸੂਟ ਮੰਗਵਾਓ। ਸ਼ਿਪਿੰਗ ਚਾਰਜ ਫ੍ਰੀ ਹੈ। ਜਿੰਨਾ ਅਸੀਂ ਤੁਹਾਨੂੰ ਰੇਟ ਦੱਸ ਰਹੇ ਹਾਂਗੇ, ਸੇਮ ਰੇਟ ਤੁਸੀਂ ਪੇ ਕਰਨਾ ਜੀ। ਕਰੀਮ ਜਿਹਾ ਕਲਰ ਆ ਗਿਆ, ਇਹ ਵੀ ਕਲਰ ਵੀ ਬਹੁਤ ਸੋਹਣਾ ਜੀ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਚਾਰ ਕਲਰ ਨੇ। ਮੈਚਿੰਗ ਸੂਟ ਦਿਖਾਉਣਾ ਤੁਹਾਨੂੰ ਬਹੁਤ ਹੀ ਸੋਹਣੇ, ਫਲਾਵਰ ਵਾਲੀ ਸ਼ਰਟ ਹੈ ਜੀ, ਪਲੇਨ ਬਾਟਮ ਆ। ਇਹ ਵੀ ਆਪਣੇ ਕੋਲੇ ਮਸਲੀਨ ਕਾਟਨ 'ਚ ਸ਼ਰਟ ਹੈਗੀ, ਲੀਜੀ ਵੀਜੀ 'ਚ ਲੱਗੀ ਹੋਈ ਹੈ ਬਾਟਮ। 2.5 ਮੀਟਰ ਦੀ, 2.5 ਮੀਟਰ ਦੀ ਤੁਹਾਨੂੰ ਸ਼ਰਟ ਦੇਵਾਂਗੇ, 2.5 ਮੀਟਰ ਦੀ ਬਾਟਮ ਦੇਵਾਂਗੇ, 550 ਰੇਟ। ਕਲਰ ਆਪਣੇ ਕੋਲੇ ਕਈ ਨੇ ਇਸ ਡਿਜ਼ਾਈਨ ਵਿੱਚ, ਜੋ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। 2.5 ਮੀਟਰ ਦੀ ਸ਼ਰਟ ਦੇਵਾਂਗੇ, 2.5 ਮੀਟਰ ਦੀ ਬਾਟਮ ਦੇਵਾਂਗੇ ਬਿਨਾਂ ਦੁਪੱਟੇ ਤੋਂ। ਲੀਜੀ ਬੀਜੀ ਦੀ ਬਾਟਮ ਲੱਗੀ ਹੋਈ ਹੈ ਜੀ, ਮਸਲੀਨ ਕਾਟਨ 'ਚ ਸ਼ਰਟ ਆ, ਕੱਪੜਾ ਬਹੁਤ ਸੋਹਣਾ। ਇਹਨਾਂ ਸੂਟਾਂ ਦੇ ਕਲਰ ਕੁਲਰ ਬਿਲਕੁਲ ਨਹੀਂ ਫੇਡ ਹੁੰਦੇ, ਤੁਸੀਂ ਬੇਝਿਜਕ ਹੋ ਕੇ ਬੁਕਿੰਗ ਕਰ ਸਕਦੇ ਹੋ। ਲਵੈਂਡਰ ਕਲਰ ਆਪਣੇ ਕੋਲੇ, ਸ਼ੁਰੂ 'ਚ ਤੁਹਾਨੂੰ ਦਿਖਾਇਆ ਸੀ ਯੈਲੋ ਕਲਰ, ਇਹ ਹੈਗਾ ਆਪਣੇ ਕੋਲੇ ਗਾਜਰੀ ਜਿਹਾ ਕਲਰ। ਕਲਰ ਸਾਰੇ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ, ਕਲਰ ਵੀ ਬਹੁਤ ਸੋਹਣਾ, ਕੱਪੜਾ ਵੀ ਬਹੁਤ ਵਧੀਆ, ਬਹੁਤ ਹੀ ਵਧੀਆ ਕੱਪੜਾ ਜੀ। ਸਿਰਫ 550 ਦਾ ਸੂਟ ਆ ਜੀ, ਬਿਨਾਂ ਦੁਪੱਟੇ ਤੋਂ। 5 ਮੀਟਰ, 2.5 2.5 ਮੀਟਰ ਦੀ ਕੱਟ ਦੇਵਾਂਗੇ ਤੁਹਾਨੂੰ ਅਸੀਂ। ਪੈਰਟ ਕਲਰ ਆ ਗਿਆ ਜੀ ਆਪਣੇ ਕੋਲੇ, 5-6 ਕਲਰ ਨੇ ਇਸ ਡਿਜ਼ਾਈਨ ਵਿੱਚ। ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਕਰੀਨਸ਼ਾਟ ਸੈਂਡ ਕਰੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ ਸਕਾਈ ਜਿਹਾ ਕਲਰ, ਫਰੋਜੀ ਕਲਰ ਕਹਿ ਸਕਦੇ ਹੋ ਤੁਸੀਂ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, ਲਾਈਟ ਕਲਰ ਵੀ ਨੇ, ਡਾਰਕ ਕਲਰ ਵੀ ਨੇ। ਇਹ ਹੈਗਾ ਸਕਿਨ ਕਲਰ, ਸਕਿਨ ਕਲਰ ਹੈਗਾ, 550 ਰੇਟ ਹੈ, ਮੈਚਿੰਗ ਸੂਟ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਿਹਾ, ਇਹ ਵੀ ਤੁਹਾਨੂੰ 5 ਮੀਟਰ ਦੀ ਕੱਟ ਦੇਵਾਂਗੇ, ਬਿਨਾਂ ਦੁਪੱਟੇ ਤੋਂ ਸੂਟ ਨੇ ਵੀ ਆਪਣੇ ਕੋਲੇ, ਥਣ ਵਾਲੇ, ਕੱਪੜਾ ਰਿਓਨ ਕਾਟਨ 'ਚ। ਦੇਖੋ ਜਿਹੜੀ ਰਿਓਨ ਕਾਟਨ ਲੱਗੀ ਆ, ਵਧੀਆ ਵਾਲੀ ਲੱਗੀ ਹੋਈ ਹੈ। ਇਹਨਾਂ ਸੂਟਾਂ ਦੇ 650 ਰੇਟ ਆ, ਕੋਈ ਵੀ ਲਫਦਾ ਨਹੀਂ ਹੈਗਾ ਕੱਪੜਾ, ਵਧੀਆ ਵਾਲੀ ਰਿਓਨ ਕਾਟਨ ਆ, 5 ਮੀਟਰ ਦੀ ਕੱਟ ਆ। ਆਪਣੇ ਕੋਲੇ ਚਾਰ ਚਾਰ ਕਲਰ ਨੇ। ਇਹ ਪਹਿਲਾ ਡਿਜ਼ਾਈਨ ਦੇਖ ਲਓ ਤੁਸੀਂ, ਅਲੱਗ-ਅਲੱਗ ਡਿਜ਼ਾਈਨ ਨੇ ਜੀ। ਭਾਵੇਂ ਸਾਰਿਆਂ ਦੀ ਸਕਿਨ ਆਉਣ ਵਾਲੀ ਹੈਗੀ, ਡਿਜ਼ਾਈਨ ਅਲੱਗ-ਅਲੱਗ ਨੇ, 650 ਰੇਟ ਆ। ਇਹ ਵੀ ਆਪਣੇ ਕੋਲੇ ਬਿਨਾਂ ਦੁਪੱਟੇ ਤੋਂ ਸੂਟ ਨੇ, 5 ਮੀਟਰ ਦੀ ਕੱਟ ਹੈ ਜੀ, ਬਗੈਰ ਦੁਪੱਟੇ ਤੋਂ ਸੂਟ ਨੇ, ਰਿਓਨ ਕਾਟਨ 'ਚ ਬਹੁਤ ਸੋਹਣਾ ਕੱਪੜਾ, ਤੁਸੀਂ ਬਾਹਰ ਅੰਦਰ ਕਿਵੇਂ ਪਾਓ, ਕਿਉਂਕਿ ਇਹ ਵੈਰਾਈਟੀ ਬਹੁਤ ਵਧੀਆ ਹੁੰਦੀ ਹੈ, ਬਹੁਤ ਹੀ ਵਧੀਆ ਵੈਰਾਈਟੀ ਹੁੰਦੀ ਹੈ ਜੀ। ਇਹ ਹੈਗਾ ਆਪਣੇ ਕੋਲੇ ਤੀਸਰਾ ਡਿਜ਼ਾਈਨ, ਚਾਰ ਡਿਜ਼ਾਈਨ ਨੇ, ਡਿਜ਼ਾਈਨ ਸਾਰੇ ਸੋਹਣੇ ਨੇ, ਡਿਜ਼ਾਈਨ ਵੀ ਸੋਹਣੇ ਨੇ, ਕੱਪੜਾ ਵੀ ਸੋਹਣਾ, ਰੇਟ ਵੀ ਜਾਇਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ। ਇਹ ਸਾਰੇ ਡਿਜ਼ਾਈਨ ਨੇ ਇਸ ਵਿੱਚ। ਮੂਰੀ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ, ਬਹੁਤ ਹੀ ਘੱਟ ਰੇਟ ਰਹਿਣ ਵਾਲਾ ਜੀ। ਕੱਪੜਾ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ ਗੇ। ਤੁਹਾਨੂੰ ਮੂਰੀ ਵਰਕ ਮਿਲੂਗਾ ਸਾਰੇ ਸੂਟਾਂ ਤੇ, ਜਿੰਨਾ ਵੀ ਅਸੀਂ ਤੁਹਾਨੂੰ ਕਲਰ ਡਿਜ਼ਾਈਨ ਦਿਖਾਵਾਂਗੇ। ਇਸ ਤਰ੍ਹਾਂ ਦੇ ਡਿਜ਼ਾਈਨ ਬਣੇ ਹੋਏ ਨੇ, ਸਾਰਾ ਹੀ ਕਢਾਈ ਦਾ ਕੰਮ ਕਰਿਆ ਹੋਇਆ। ਲੀਜੀ ਵੀ ਜੀ ਬਾਟਮ ਆ ਜੀ, ਮਸਲੀਨ ਕਾਟਨ ਦੀ ਸ਼ਰਟ ਲੱਗੀ ਹੋਈ ਹੈ 2.5 ਮੀਟਰ ਦੀ। ਤੁਸੀਂ ਲੈਂਥ ਕਿੰਨੀ ਵੀ ਬਣਾ ਸਕਦੇ ਹੋ, ਰੇਟ ਸਿਰਫ 695। ਬਿਨਾਂ ਦੁਪੱਟੇ ਤੋਂ ਸੂਟ ਨੇ ਜੀ ਆਪਣੇ ਕੋਲੇ। ਕਾਟਨ ਦੀ ਬਾਟਮ ਲੱਗੀ ਹੋਈ ਹੈਗੀ, ਕਾਟਨ ਦੀ ਸ਼ਰਟ ਹੈ ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ, 695 ਰੇਟ ਹੈ। ਪਹਿਲਾਂ ਆਪਣੇ ਕੋਲੇ ਬਰਾਊਨ ਕਲਰ ਆ ਗਿਆ ਜੀ। ਇਹ ਹੈਗਾ ਆਪਣੇ ਕੋਲੇ ਵਾਈਨ ਸ਼ੇਡ, ਵਾਈਨ ਸ਼ੇਡ ਜੀ ਬਹੁਤ ਹੀ ਵਧੀਆ ਹੈਗੀ। ਕਲਰ ਸਾਰੇ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਵਧੀਆ। 2.5 ਮੀਟਰ ਦੀ ਸ਼ਰਟ ਹੈ, 2.75 ਮੀਟਰ ਵਾਂਗੂ ਬਾਟਮ ਲੱਗੀ ਹੋਈ ਹੈ ਜੀ। ਮੂਰੀ ਵਰਕ ਦੇ ਸੂਟ ਆ, ਸਿਰਫ 695 ਰੇਟ, ਸ਼ਿਪਿੰਗ ਚਾਰਜ ਫ੍ਰੀ ਹੈ। ਮਹਿੰਦੀ ਕਲਰ ਆ ਗਿਆ ਜੀ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਵੀ ਤੁਹਾਨੂੰ ਪਸੰਦ ਆ ਸੂਟ, ਤੁਸੀਂ ਸਿਲੈਕਟ ਕਰੋ ਜੀ। ਬਹੁਤ ਵਧੀਆ ਵੈਰਾਈਟੀ ਲੈ ਕੇ ਆਏ, ਬਹੁਤ ਜ਼ਿਆਦਾ ਵੈਰਾਈਟੀ ਲੈ ਕੇ ਆਏ, ਸਾਰੇ ਗਰਮੀਆਂ ਵਾਲੇ ਸੂਟ ਨੇ। ਮਸਟਰਡ ਕਲਰ ਆ ਗਿਆ ਜੀ। ਕਲਰ ਸਾਰੇ ਸੋਹਣੇ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਸਿਲੈਕਟ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਤੁਸੀਂ ਕਿਤੇ ਵੀ ਬੈਠੇ ਹੋ, ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਸਾਰੇ ਮੂਰੀ ਵਰਕ ਦੇ ਸੂਟ ਆ, 695 ਰੇਟ। ਪਿਓਰ ਕਾਟਨ 'ਚ ਸੂਟ ਲੈ ਕੇ ਤੁਹਾਡੇ ਲਈ, ਕੱਟ ਮਿਲੂਗੀ ਤੁਹਾਨੂੰ ਪੂਰੀ। 2.5 ਮੀਟਰ ਦੀ ਸ਼ਰਟ ਮਿਲੂ ਜੀ, 2.5 ਮੀਟਰ ਦੀ ਬਾਟਮ ਮਿਲੂ, 2.25 ਮੀਟਰ ਦਾ ਦੁਪੱਟਾ ਮਿਲੂ। ਰੇਟ ਸਿਰਫ 650, 650 ਰੇਟ ਆ ਜੀ। ਆਪਣੇ ਕੋਲੇ ਕਈ ਕਲਰ ਨੇ। 2.5 ਮੀਟਰ ਦੀ ਸ਼ਰਟ ਤੁਸੀਂ ਲੈਂਥ ਕਿੰਨੀ ਵੀ ਬਣਾ ਸਕਦੇ ਹੋਗੇ, 44, 45, 46, 47 ਤੱਕ ਤੁਸੀਂ ਲੈਂਥ ਬਣਾ ਸਕਦੇ ਹੋ ਇਹਨਾਂ ਸੂਟਾਂ ਦੀ, ਕਿਉਂਕਿ ਆਪਣੇ ਕੋਲੇ 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਆ ਜੀ, 2.25 ਮੀਟਰ ਦੇ ਦੁਪੱਟੇ ਨੇ ਇਸ ਤਰ੍ਹਾਂ ਦੇ ਕਾਟਨ ਦੇ। ਪਿਓਰ ਕਾਟਨ 'ਚ ਸੂਟ ਆ ਜੀ, 650 ਰੇਟ ਹੈਗਾ। ਕਲਰ ਤੁਹਾਨੂੰ ਦਿਖਾਉਂਦੇ ਆ, ਡਿਜ਼ਾਈਨ ਵੀ ਦਿਖਾਉਂਦੇ ਆ। ਪਹਿਲਾਂ ਸੀ ਆਪਣੇ ਕੋਲੇ ਮਹਿੰਦੀ ਕਲਰ, ਇਹ ਹੈਗਾ ਆਪਣੇ ਕੋਲੇ ਪਿੰਕ ਕਲਰ। ਕਲਰ ਬਹੁਤ ਪਿਆਰੇ ਨੇ। ਇਹ ਬਾਟਮ ਲੱਗੀ ਹੋਈ ਹੈਗੀ ਪ੍ਰਿੰਟ। ਦੁਪੱਟੇ ਦੇਖ ਲਓ ਤੁਸੀਂ, ਇਹਨਾਂ ਨਾਲ ਦੁਪੱਟੇ ਬਹੁਤ ਸੋਹਣੇ ਨੇ, ਬਹੁਤ ਹੀ ਸੋਹਣੇ ਦੁਪੱਟੇ ਨੇ ਜੀ। ਇਸ ਤਰ੍ਹਾਂ ਦੇ ਕਲਰ ਨੇ, ਡਿਜ਼ਾਈਨ ਨੇ। ਰੇਟ ਸਿਰਫ 650, shipping charge free, cash on delivery ਵੀ ਹੈ। ਕੱਟ ਤੁਹਾਨੂੰ ਅਸੀਂ ਪੂਰੀ ਦੇਵਾਂਗੇ। ਪਣਾ ਦੇਖੋ ਪਹਿਲਾਂ ਤੁਸੀਂ ਦੁਪੱਟਿਆਂ ਦਾ ਕਿੰਨਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, 8 ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਿਹਾ, ਇਹ ਡਿਜ਼ਾਈਨ ਵੀ ਆਪਣੇ ਕੋਲੇ ਬਹੁਤ ਪਿਆਰਾ, ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼। ਬਹੁਤ ਹੀ ਘੱਟ ਰੇਟ ਲੈ ਕੇ ਆਉਂਦੇ ਹਾਂ ਅਸੀਂ ਤੁਹਾਡੇ ਲਈ, ਵੈਰਾਈਟੀ ਬਹੁਤ ਵਧੀਆ ਲੈ ਕੇ ਆਉਂਦੇ ਹਾਂ। ਸਾਨੂੰ ਇੱਦਾਂ ਹੁੰਦਾ ਵੀ ਕਸਟਮਰ ਦਾ ਸੂਟ ਵਧੀਆ ਬਣੇ, ਖੁੱਲ੍ਹਾ ਡੁੱਲਾ ਬਣੇ, ਇਸ ਕਰਕੇ ਕੱਟ ਤੁਹਾਨੂੰ ਅਸੀਂ ਪੂਰੀ ਦੱਸਾਂਗੇ ਜਿੰਨੀ ਕੱਪੜੇ ਦੀ ਹੋਊ ਜੀ।
ਇਸ ਤਰ੍ਹਾਂ ਦੇ ਸਾਰੇ ਡਿਜ਼ਾਈਨ ਨੇ। ਇਹ ਆਪਣੇ ਕੋਲੇ ਨੇਵੀ ਬਲੂ ਕਲਰ ਆ। ਕਈ ਵਾਰੀ ਫੋਟੋ 'ਚ ਇੱਦਾਂ ਲੱਗਦਾ ਬਲੈਕ ਕਲਰ ਆ, ਨੇਵੀ ਬਲੂ ਕਲਰ ਆ ਜੀ। ਇਹ ਹੈਗੀ ਬਾਟਮ ਪ੍ਰਿੰਟ, ਪ੍ਰਿੰਟ ਹੀ ਦੁਪੱਟਾ। ਸਾਰੇ ਸੂਟ ਹੀ ਬਹੁਤ ਸੋਹਣੇ ਨੇ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ ਨੇ। ਇਹ ਹੈਗਾ ਆਪਣੇ ਕੋਲੇ ਡਾਰਕ ਕਲਰ ਦੀ ਸ਼ਰਟ ਆ ਗਈ, ਲਾਈਟ ਕਲਰ ਦੀ ਬਾਟਮ ਆ ਗਈ ਜੀ। ਦੁਪੱਟਾ ਹੋ ਗਿਆ ਪ੍ਰਿੰਟ, ਪ੍ਰਿੰਟ ਦੁਪੱਟਾ ਜੀ। ਇਸ ਤਰ੍ਹਾਂ ਦੇ ਸਾਰੇ ਆਪਣੇ ਕੋਲੇ ਇਹ ਡਿਜ਼ਾਈਨ ਨੇ। 650 ਰੇਟ ਆ ਇਹਨਾਂ ਸੂਟਾਂ ਦਾ। ਪਿਓਰ ਕਾਟਨ ਦੇ ਸੂਟ ਨੇ। ਮਸਟਰਡ ਕਲਰ ਦੀ ਬਾਟਮ ਲੱਗੀ ਹੋਈ ਹੈ ਜੀ, ਕਰੀਮ ਕਲਰ ਦੀ ਸ਼ਰਟ ਆ ਗਈ। ਇਸ ਤਰ੍ਹਾਂ ਦੇ ਦੁਪੱਟੇ ਨੇ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾਣੇ, ਕਲਰ ਇਹ ਆਪਣੇ ਕੋਲੇ ਪੀਕੋਕ ਸ਼ੇਡ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ ਜੀ। ਲਾਈਟ ਕਲਰ ਵੀ ਨੇ, ਡਾਰਕ ਕਲਰ ਵੀ ਨੇ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ। ਇਹ ਆ ਗਿਆ ਆਪਣੇ ਕੋਲੇ ਗ੍ਰੇ ਕਲਰ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਸਾਰੇ ਆਪਣੇ ਕੋਲੇ ਕਲਰ ਨੇ। 650 ਰੇਟ ਆ, ਦੁਪੱਟੇ ਨਾਲ ਸੂਟ ਜੀ। ਮੈਚਿੰਗ ਸੂਟ ਆ ਗਈ ਆਪਣੇ ਕੋਲੇ ਮਸਲੀਨ ਕਾਟਨ 'ਚ। ਮਸਲੀਨ ਕਾਟਨ ਦੀ ਸ਼ਰਟ ਲੱਗੀ ਹੋਈ ਹੈਗੀ, ਲੀਜੀ ਬੀਜੀ ਦੀ ਬਾਟਮ ਲੱਗੀ ਹੋਈ ਹੈ ਜੀ। ਚਨੂਨ ਸਪੂਨ ਦਾ ਦੁਪੱਟਾ ਲੱਗਾ, ਸੈਮੀ ਸੈਮੀ ਦੁਪੱਟਾ ਜੀ। ਰੇਟ ਹੈ 695। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਚਨੂਨ ਸਪੂਨ ਦਾ ਦੁਪੱਟਾ ਜੀ। ਇਹਨਾਂ ਸੂਟਾਂ ਨਾਲ ਆਪਣੇ ਕੋਲੇ ਚਾਰ ਕਲਰ ਨੇ। ਪਹਿਲਾ ਬਲੈਕ ਕਲਰ ਆ, 695 ਰੇਟ ਆ। ਇਹ ਸਾਰਾ ਡਿਜ਼ਾਈਨ ਬਣਿਆ ਹੋਇਆ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੈ ਜੀ। ਬਾਰਡਰ ਬਣਿਆ ਹੈਗਾ ਬਹੁਤ ਸੋਹਣਾ ਡਿਜ਼ਾਈਨ, ਡਾਟਸ ਬਣੇ ਹੋਏ ਨੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਬੈਕ ਤੇ ਵੀ ਸੇਮ ਤੁਹਾਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਮਿਲੂਗਾ। ਇਹ ਆ ਗਈ ਆਪਣੇ ਕੋਲ ਕਮੀਜ਼ ਦੀ ਬੈਕ। ਮਸਲੀਨ ਕਾਟਨ ਦੀ ਸ਼ਰਟ ਆ, 2.5 ਮੀਟਰ ਦੀ, 2.75 ਮੀਟਰ ਦੀ ਸਲਵਾਰ ਆ ਜੀ। ਦੁਪੱਟੇ ਇਹਨਾਂ ਨਾਲ ਦੋ 10 ਹੁੰਦੇ ਨੇ। ਇਹ ਹੈਗਾ ਆਪਣੇ ਕੋਲੇ ਪਰਪਲ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਡਾਰਕ ਕਲਰ ਨੇ। 695 ਰੇਟ ਆ। ਪਲੇਨ ਬਾਟਮ ਆ ਜੀ ਇਹਨਾਂ ਸੂਟਾਂ ਦੀ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਸਾਰੇ ਡਾਰਕ ਕਲਰ ਨੇ ਇਸ ਡਿਜ਼ਾਈਨ ਵਿੱਚ। ਤੁਸੀਂ ਬਾਹਰ ਅੰਦਰ ਕਿਤੇ ਵੀ ਸੂਟ ਪਾ ਸਕਦੇ ਹੋਗੇ। ਦੁਪੱਟਾ ਇਹਨਾਂ ਨਾਲ ਸੈਮੀ ਚਨੂਨ ਦਾ ਅਸੀਂ ਤੁਹਾਨੂੰ ਪਹਿਲਾਂ ਦੱਸ ਰਹੇ ਹਾਂਗੇ। ਜਿਸ ਤਰ੍ਹਾਂ ਦੀ ਵੈਰਾਈਟੀ ਹੈ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਪ੍ਰਿੰਟ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਇਹ ਹੈਗਾ ਆਪਣੇ ਕੋਲੇ ਪੀਕੋਕ ਸ਼ੇਡ। ਕਲਰ ਸਾਰੇ ਬਹੁਤ ਪਿਆਰੇ ਨੇ, ਚਾਰ ਕਲਰ ਨੇ। 695 ਰੇਟ ਹੈ ਇਹਨਾਂ ਸੂਟਾਂ ਦਾ। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਵੈਰਾਈਟੀ ਦਿਖਾਣਾ, ਇਹ ਆਪਣੇ ਕੋਲੇ ਕਾਟਨ 'ਚ। ਕੱਪੜਾ ਤੁਹਾਨੂੰ 5 ਮੀਟਰ ਤੋਂ ਵੀ ਜ਼ਿਆਦਾ ਮਿਲੂ ਜੀ, 5.25 ਮੀਟਰ ਕੱਪੜਾ ਜੀ। ਆਲ ਓਵਰ ਸੂਟ ਆ ਕਾਟਨ 'ਚ, ਨਾਲ ਫੁੱਲ ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ ਪ੍ਰਿੰਟ ਦੁਪੱਟਾ ਜੀ। ਬਹੁਤ ਸੋਹਣਾ ਦੇਖੋ ਤੁਸੀਂ, 2.25 ਮੀਟਰ ਦਾ ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਜੀ। ਸੂਟ ਦੀ ਕੱਟ ਤੁਹਾਨੂੰ 5 ਮੀਟਰ ਤੋਂ ਵੀ ਉੱਪਰ ਮਿਲੂ। ਤੁਸੀਂ ਕਿੰਨਾ ਵੀ ਹੈਵੀ ਸੂਟ ਬਣਾ ਸਕਦੇ ਹੋਗੇ। ਰੇਟ ਹੈਗਾ 1100।
1100 ਰੇਟ ਆ ਜੀ। ਬਹੁਤ ਹੀ ਮਲਾਈ ਵਰਗਾ ਕੱਪੜਾ ਦੇਖੋ, ਜੋ ਤੁਹਾਡੇ ਕੋਲੇ ਪਹੁੰਚ ਗਿਆ ਤੁਹਾਨੂੰ ਪਤਾ ਚੱਲ ਜੂ। ਕੱਪੜਾ ਦੇਖੋ ਤੁਸੀਂ, ਬਹੁਤ ਵਧੀਆ, ਬਹੁਤ ਸੋਹਣਾ ਕੱਪੜਾ ਜੀ। ਚਾਰ ਕਲਰ ਨੇ ਆਪਣੇ ਕੋਲ, 1100 ਰੇਟ ਆ ਜੀ ਇਹਨਾਂ ਸੂਟਾਂ ਦਾ। ਪਹਿਲਾ ਆ ਗਿਆ ਆਪਣੇ ਕੋਲੇ ਪੀਚ ਜਿਹਾ ਕਲਰ, ਇਹ ਹੈਗਾ ਸਕਾਈ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ। ਸਰਦਾਰੀ ਦੇ ਸੂਟ ਨੇ, ਤੁਸੀਂ ਬਾਹਰ ਅੰਦਰ ਕਿਵੇਂ ਮਰਜ਼ੀ ਪਾਓ। ਫੁੱਲ ਪਿਓਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਆਲ ਓਵਰ ਸੂਟ ਨੇ ਜੀ, 1100 ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਪਿੰਕ ਕਲਰ ਆ ਗਏ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਦੁਪੱਟੇ ਦਾ ਡਿਜ਼ਾਈਨ ਅਸੀਂ ਤੁਹਾਨੂੰ ਦਿਖਾਇਆ, ਸੇਮ ਉਸੇ ਤਰ੍ਹਾਂ ਦਾ ਡਿਜ਼ਾਈਨ ਆ ਜੀ, ਆਲ ਓਵਰ ਸੂਟ ਪ੍ਰਿੰਟ। ਇਹ ਹੈਗਾ ਆਪਣੇ ਕੋਲ ਲੈਮਨ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ ਇਸ ਡਿਜ਼ਾਈਨ ਵਿੱਚ। ਇਹ ਸਾਰੇ ਕਲਰ ਨੇ, ਡਿਜ਼ਾਈਨ ਨੇ। 1100 ਰੇਟ ਹੈ ਇਹਨਾਂ ਸੂਟਾਂ ਦਾ। 5 ਮੀਟਰ ਤੋਂ ਉੱਪਰ ਤੁਹਾਨੂੰ ਕੱਟ ਮਿਲੂ ਜੀ ਇਹਨਾਂ ਸੂਟਾਂ ਦੀ। ਸ਼੍ਰੀ ਕ੍ਰਿਸ਼ਨਾ ਦਾ ਮਾਲ ਆ ਗਿਆ ਜੀ ਆਪਣੇ ਕੋਲੇ, ਬਹੁਤ ਸੋਹਣਾ, ਬਹੁਤ ਹੀ ਸੋਹਣਾ ਮਾਲ ਆ ਜੀ। ਇਹਦੇ ਬਹੁਤ ਵਧੀਆ ਕੱਪੜਾ ਹੁੰਦਾ, ਫੈਬਰਿਕ ਬਹੁਤ ਸੋਹਣਾ ਹੁੰਦਾ ਜੀ। 2.5 ਮੀਟਰ ਦੀ ਤੁਹਾਨੂੰ ਸ਼ਰਟ ਦੇਵਾਂਗੇ, 3 ਮੀਟਰ ਦੀ ਬਾਟਮ ਦੇਵਾਂਗੇ, 2.25 ਮੀਟਰ ਦਾ ਫੁੱਲ ਪਿਓਰ ਦਾ ਦੁਪੱਟਾ। ਸੋਬਰ ਜਿਹੇ ਸੂਟ ਨੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ, 1200 ਰੇਟ ਹੈ ਜੀ। ਤੁਸੀਂ ਬਾਹਰ ਅੰਦਰ ਕਿਤੇ ਮਰਜ਼ੀ ਪਾਓ, ਪਿਓਰ ਕਾਟਨ ਦੇ ਸੂਟ ਆ, ਪਿਓਰ ਕਾਟਨ ਦੇ ਸੂਟ ਨੇ ਜੀ। ਪ੍ਰਿੰਟ ਬਾਟਮ ਲੱਗੀ ਹੋਈ ਹੈਗੀ, ਸ਼ਰਟ ਵੀ ਪ੍ਰਿੰਟ ਆ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। 2.5 ਮੀਟਰ ਦੀ ਸ਼ਰਟ ਆ, 3 ਮੀਟਰ ਦੀ ਬਾਟਮ, 2.25 ਮੀਟਰ ਦੇ ਦੁਪੱਟੇ, 1200 ਰੇਟ ਆ ਜੀ ਇਹਨਾਂ ਸੂਟਾਂ ਦਾ। ਕਲਰ ਚਾਰ ਨੇ ਆਪਣੇ ਕੋਲੇ, ਇਹਨਾਂ ਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। ਬਾਰਡਰ ਬਣਿਆ ਹੋਇਆ ਜੀ, ਬਾਰਡਰ ਫਰੰਟ ਦੇ ਉੱਪਰ ਬਣਿਆ ਹੋਇਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਪ੍ਰਿੰਟ ਬਾਟਮ ਮਿਲੂ 3 ਮੀਟਰ ਦੀ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ, ਲੈਂਥ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਵਾਲੀ। ਕੱਪੜਾ ਬਹੁਤ ਸੋਹਣਾ, ਬਹੁਤ ਹੀ ਸੋਹਣਾ ਕੱਪੜਾ ਜੀ। 1200 ਰੇਟ ਹੈ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਪੀਚ ਕਲਰ। ਜੋ ਤੁਹਾਨੂੰ ਸ਼ੁਰੂ 'ਚ ਦਿਖਾਇਆ ਸੀ ਪਿੰਕ ਕਲਰ ਸੀ ਜੀ, ਇਹ ਹੈਗਾ ਆਪਣੇ ਕੋਲੇ ਪੀਚ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਕੱਪੜਾ ਵੀ ਬਹੁਤ ਵਧੀਆ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਲਾਈਟ ਫਰੋਜੀ ਕਲਰ, ਲਾਈਟ ਫਰੋਜੀ ਕਲਰ ਆ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਨੇ। ਇਹ ਨੇ ਆਪਣੇ ਕੋਲੇ 1200 ਦੀ ਰੇਂਜ 'ਚ ਸੂਟ। ਪਿਓਰ ਸਿਮਰ ਦੇ ਸੂਟ ਲੈ ਕੇ ਆਏ ਤੁਹਾਡੇ ਲਈ। ਪਿਓਰ ਸਿਮਰ ਦੀ ਸ਼ਰਟ ਹੈ 2.5 ਮੀਟਰ ਦੀ, 2.75 ਮੀਟਰ ਦੀ ਪਿਓਰ ਸਿਮਰ ਦੀ ਬਾਟਮ ਲੱਗੀ ਹੋਈ ਹੈ ਜੀ। ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਪ੍ਰਿੰਟ ਦੁਪੱਟਾ ਜੀ। ਪ੍ਰਿੰਟ ਸ਼ਰਟ ਆ, ਪ੍ਰਿੰਟ ਬਾਟਮ ਆ ਜੀ। ਇਸ ਤਰ੍ਹਾਂ ਦੇ ਦੁਪੱਟੇ ਨੇ, ਖੁੱਲੇ ਡੁੱਲੇ ਬਹੁਤ ਹੀ ਸੋਹਣੇ ਦੁਪੱਟੇ ਨੇ। ਰੇਟ ਸਿਰਫ 1200, 1200 ਰੇਟ ਆ ਜੀ ਇਹਨਾਂ ਸੂਟਾਂ ਦਾ। ਪਿਓਰ ਸਿਮਰ ਦੇ ਸੂਟ ਨੇ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ। ਪਿਓਰ ਸਿਮਰ ਦਾ ਕੱਪੜਾ ਹੀ ਬਹੁਤ ਵਧੀਆ। ਰੇਟ ਸਿਰਫ 1200, 1200 ਰੇਟ ਆ। ਬਹੁਤ ਹੀ ਜਾਇਜ਼ ਰੇਟ ਲੈ ਕੇ ਆਉਂਦੇ ਅਸੀਂ ਤੁਹਾਡੇ ਲਈ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ, ਜੋ ਵੀ ਤੁਹਾਨੂੰ ਕਲਰ ਪਸੰਦ ਆ। ਪਹਿਲਾਂ ਆਪਣੇ ਕੋਲੇ ਗ੍ਰੀਨ ਕਲਰ ਆਈ, ਇਹ ਹੈਗਾ ਆਪਣੇ ਕੋਲੇ ਗ੍ਰੇ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਪਿਓਰ ਮਸਲੀਨ ਦੇ ਦੁਪੱਟੇ ਆ ਜੀ ਇਹਨਾਂ ਸੂਟਾਂ ਨਾਲ, ਪਿਓਰ ਸਿਮਰ ਦੇ ਸੂਟ ਆ। ਰੇਟ ਸਿਰਫ 1200, 1200 ਰੇਟ ਆ ਜੀ। 2.5 ਮੀਟਰ ਦੀ ਸ਼ਰਟ ਆ, 2.75 ਮੀਟਰ ਦੀ ਬਾਟਮ ਲੱਗੀ ਹੋਈ ਹੈ ਜੀ। ਚਾਰ ਕਲਰ ਨੇ ਆਪਣੇ ਕੋਲੇ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਕਲਰ ਵੀ ਬਹੁਤ ਸੋਹਣਾ ਬਰਾਊਨ ਜਿਹਾ ਕਲਰ ਆ ਗਿਆ ਜੀ। ਕਲਰ ਸਾਰੇ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕਲਰ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ। ਤਸੱਲੀ ਬਖਸ਼ ਕੱਪੜਾ ਦੇਵਾਂਗੇ ਤੁਹਾਨੂੰ, ਬਹੁਤ ਵਧੀਆ ਕੱਪੜਾ ਤੁਸੀਂ ਮੰਗਵਾ ਸਕਦੇ ਹੋਗੇ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋਗੇ, ਜੇਕਰ ਕੋਈ ਵੀ ਕਸਟਮਰ ਆਉਣਾ ਚਾਹੁੰਦਾ ਗਾ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ। ਮਹਿੰਦੀ ਕਲਰ ਆ ਗਿਆ ਆਪਣੇ ਕੋਲੇ। ਇਹ ਸਾਰੇ ਡਿਜ਼ਾਈਨ ਨੇ। 1200 ਰੇਟ ਹੈ ਇਹਨਾਂ ਸੂਟਾਂ ਦਾ। ਜੋ ਤੁਹਾਨੂੰ ਹੁਣ ਸੂਟ ਦਿਖਾ ਰਹੇ ਹਾਂ, ਇਹ ਆਪਣੇ ਕੋਲੇ ਇਹਨਾਂ ਨਾਲ ਪਿਓਰ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ ਜੀ ਇਸ ਤਰ੍ਹਾਂ ਦੇ। ਜਦੋਂ ਤੁਹਾਡੇ ਕੋਲੇ ਸੂਟ ਪਹੁੰਚ ਗਿਆ, ਤੁਹਾਡੀ ਰੂਹ ਖੁਸ਼ ਹੋ ਜੂ। ਇਸ ਤਰ੍ਹਾਂ ਦੇ ਦੁਪੱਟੇ ਨੇ ਜੀ, ਪਿਓਰ ਮਸਲੀਨ ਦੇ, ਪਿਓਰ ਕਾਟਨ 'ਚ ਸੂਟ ਆ, ਮੈਚਿੰਗ ਸੂਟ ਆ ਜੀ। 2.5 ਮੀਟਰ ਦੀ ਸ਼ਰਟ ਆ, ਸ਼ਰਟ ਤੇ ਤੁਹਾਨੂੰ ਵਰਕ ਮਿਲੂਗਾ। ਇਹ ਦੇਖੋ ਤੁਸੀਂ, ਇਹ ਸਾਰਾ ਘੇਰੇ ਦੇ ਉੱਪਰ ਵਰਕ ਕਰਿਆ ਹੈਗਾ ਕਢਾਈ ਦਾ, ਸਾਰਾ ਥ੍ਰੈਡ ਵਰਕ ਕਰਿਆ ਹੈ ਜੀ। ਪ੍ਰਿੰਟ ਵੀ ਮਿਲੂਗਾ, ਥ੍ਰੈਡ ਵਰਕ ਵੀ ਮਿਲੂਗਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। 3 ਮੀਟਰ ਦੀ ਬਾਟਮ ਲੱਗੀ ਹੋਈ ਹੈ, 2.5 ਮੀਟਰ ਦੀ ਸ਼ਰਟ ਹੈ ਜੀ, 2.25 ਮੀਟਰ ਦੇ ਦੁਪੱਟੇ, ਰੇਟ 1500। ਕਿਉਂਕਿ ਇਹ ਫੈਂਸੀ ਸੂਟ ਆ ਜੀ, ਸੋਬਰ ਦੇ ਸੂਟ ਨੇ, ਤੁਸੀਂ ਬਾਹਰ ਅੰਦਰ ਕਿਤੇ ਮਰਜ਼ੀ ਪਾਓ, ਕਿਸੇ ਵੀ ਪ੍ਰੋਗਰਾਮ ਤੇ, ਬਹੁਤ ਸੋਹਣੀ ਵੈਰਾਈਟੀ ਆ। 1500 ਰੇਟ ਆ ਜੀ ਇਹਨਾਂ ਸੂਟਾਂ ਦਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਗ੍ਰੇ ਕਲਰ ਆ ਗਿਆ ਜੀ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ। ਦੁਪੱਟੇ ਵੀ ਬਹੁਤ ਸੋਹਣੇ ਨੇ, ਪਿਓਰ ਮਸਲੀਨ ਦੇ, ਕਾਟਨ ਦੇ ਸੂਟ ਆ ਜੀ, ਕਾਟਨ ਦੇ ਸੂਟ ਨੇ। ਇਸ ਤਰ੍ਹਾਂ ਦੀ ਪਲੇਨ ਬਾਟਮ ਲੱਗੀ ਹੋਈ ਹੈ ਜੀ। ਸ਼ਰਟ ਦਾ ਡਿਜ਼ਾਈਨ ਅਸੀਂ ਤੁਹਾਨੂੰ ਦਿਖਾਈ ਦਿੱਤਾ, ਸਾਈਡ ਤੇ ਇਹਨਾਂ ਦੇ ਬਾਜੂ ਦਾ ਡਿਜ਼ਾਈਨ ਵੀ ਬਣਿਆ ਹੋਇਆ ਇਸ ਤਰ੍ਹਾਂ ਦਾ। ਇਹ ਸਾਰੇ ਕਲਰ ਨੇ ਆਪਣੇ ਕੋਲੇ। 1500 ਰੇਟ ਆ ਜੀ ਇਹਨਾਂ ਸੂਟਾਂ ਦਾ। ਸਾਰੇ ਫੈਂਸੀ ਸੂਟ ਆ, ਬਾਹਰ ਅੰਦਰ ਪਾਉਣ ਵਾਲੇ ਸੂਟ ਨੇ। ਜਦੋਂ ਤੁਹਾਨੂੰ ਹੁਣ ਦਿਖਾ ਰਹੇ ਆਂਗੇ, ਤੁਸੀਂ ਗਰਮੀ ਦੇ ਵਿੱਚ ਕਿਤੇ ਵੀ ਪਾਓ, ਤੁਹਾਨੂੰ ਲਾਈਨਿੰਗ ਲਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਸਾਰੇ ਕਾਟਨ ਦੇ ਸੂਟ ਨੇ। ਕਾਟਨ ਦੇ ਸੂਟ ਆ, ਵੈਰਾਈਟੀ ਬਹੁਤ ਵਧੀਆ ਜੀ। ਬਰਾਊਨ ਕਲਰ ਆ ਜੋ ਤੁਹਾਨੂੰ ਹੁਣ ਦਿਖਾਇਆ। ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ, ਘੇਰੇ ਤੇ ਵਰਕ ਤੁਹਾਨੂੰ ਸਾਰਿਆਂ ਦੇ ਮਿਲੂਗਾ ਲਗਭਗ। ਮਹਿੰਦੀ ਕਲਰ ਆ ਗਿਆ ਜੀ ਆਪਣੇ ਕੋਲੇ। ਸ੍ਰੀ ਕ੍ਰਿਸ਼ਨਾ ਦਾ ਮਾਲ ਆ, ਬਹੁਤ ਵਧੀਆ ਵੈਰਾਈਟੀ ਆ, ਕੱਪੜਾ ਬਹੁਤ ਸੋਹਣਾ ਜੀ, ਕਲਰ ਕੁਲਰ ਬਿਲਕੁਲ ਨਹੀਂ ਫੇਡ ਹੁੰਦੇ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਬਹੁਤ ਜ਼ਿਆਦਾ ਵੈਰਾਈਟੀ ਦਿਖਾਈ ਹੈ ਤੁਹਾਨੂੰ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਜੋ ਤੁਹਾਨੂੰ ਅੱਜ ਅਸੀਂ ਸੂਟ ਦਿਖਾਏ ਨੇ, ਬਹੁਤ ਸੋਹਣੇ ਸੂਟ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਧੰਨਵਾਦ ਜੀ।